ਟਰੈਕਟਰ ਪੂਰਾ ਲੋਡ ਚੱਕ ਰਿਹਾ।
ਓਏ ਦੇ ਇੱਥੋਂ ਲੈ ਲਓ ਯਾਰ, ਦੇ ਦੋ ਯਾਰ ਖੁਸ਼ਕੀ ਨੂੰ।
ਨੈਣਾ ਦੇਵੀ ਦੇ ਟਰੈਕਟਰ ਦਾ ਪੂਰਾ ਜ਼ੋਰ ਲੱਗ ਰਿਹਾ। ਨਾਲ ਨਾਲ ਜਾ ਰਹੇ ਆ, ਸੰਗਤ ਬੈਠੀ ਹੋਈ ਆ ਤੇ ਚੈੱਕ ਕਰ ਸਕਦੇ ਆ, ਨਾਲ ਦੇ ਮੇਰੇ ਵੀਰ ਬੈਠੇ ਹੋਏ ਆ।
ਸਾਲੇ ਹੀ
ਬਹੁਤ ਜ਼ਿਆਦਾ ਸੰਗਤ ਆ।
ਹੌਲੀ ਉਹਦਾ ਠੰਡ ਲੱਗਦੀ ਆ।
ਤੇ ਬੱਸਾਂ ਆ ਰਹੀਆਂ, ਚੈੱਕ ਕਰੋ। ਆ ਸਿੰਘ ਅਨੰਦਪੁਰ ਤੋਂ ਸਿੱਧਾ ਇੱਧਰ ਆ ਰਹੇ ਆ। ਲਓ ਜੀ, ਪਹਾੜਾਂ ਦਾ ਵਿਊ ਚੈੱਕ ਕਰੋ, ਪਹਾੜ ਕਿੰਨੇ ਜ਼ਿਆਦਾ ਦੇਖੋ, ਕਿੰਨੇ ਕਿੰਨੇ ਉੱਚੇ ਆ। ਨੈਣਾ ਦੇਵੀ ਉਹ ਆਪਾਂ ਪੂਰੀ ਸਿਖਰ ਦੀ ਚੋਟੀ ਜਾਣਾ, ਉਹ ਰਹੀ ਚੋਟੀ ਆ ਨਾ, ਤਾਂ ਉੱਥੇ ਜਾਣਾ।
ਹਾਂ, ਨਹੀਂ ਜੀ, ਇੱਥੇ ਹੁੰਦਾ ਜੇ ਬਹੁਤ ਗਾਂਹ ਪਿਆ ਏ।
ਹਾਂ, ਇੱਧਰ ਉਹ ਸਾਰੇ ਰਹਿ ਗਏ ਨਿੱਕੇ ਨਿੱਕੇ ਘਰ, ਚੈੱਕ ਕਰ ਸਕਦੇ
ਇਹਨਾਂ ਨੂੰ ਗਿਆਰਾਂ ਗਿਆਰਾਂ ਕਿਲੋਮੀਟਰ ਦੇ ਏਰੀਏ ਦਾ ਚੱਕਰ ਕਿੰਨਾ ਉੱਚੇ ਆ।
ਇੱਧਰ ਵੇਖੋ ਪਹਾੜ ਕਿੱਡੇ ਕਿੱਡੇ ਆ, ਉਹ ਚੋਟੀ ਤੋਂ ਉੱਤੇ ਜਾ ਕੇ ਜਾਣਾ ਆਪਾਂ,
ਇਹ ਭੈਣ ਚੋ ਗਾਂਹ ਜਾਣਾ। ਸਿੱਧੇ ਪਹਾੜ ਆ ਭੈਣ ਚੋ ਹਾਂ ਦੀ ਆ।
ਸਿੱਧੇ ਪਹਾੜ ਹੀ ਆ। ਵੇਖੋ ਇਹਨੇ ਪਹਾੜ, ਟਰੈਕਟਰ ਵੇਖੋ ਜਮਾ ਬੰਦ ਹੋ ਗਿਆ, ਹੋ ਗਿਆ, ਰੇਸ ਛੱਡਦਾ ਜਾ ਰਿਹਾ।
ਓ ਹੋ ਹੋ ਹੋ। ਜੌਂਡੀਅਰ ਕੀ ਕਹਿੰਦਾ?
ਕੋਈ ਨਹੀਂ ਕੋਈ ਨਹੀਂ, ਘਾਬਰੋ ਨਾ,
ਕੋਈ ਇੱਕ ਵਾਰੀ ਤਾਂ ਲੱਗੂਗਾ ਜ਼ੋਰ।
ਲਾ ਬਾਜਾਂ ਬਾਜਾਂ ਨਾਲ ਲਾ ਸੌਂਗ ਵੇਖੀ ਚੱਲਦਾ।
ਭੈਣ ਸੰਭੀ ਆ ਮਾਮਲਾ ਕੀ ਅਨੰਦਪੁਰ ਸਾਹਿਬ
ਟਰੈਕਟਰ ਦਾ ਜ਼ੋਰ, ਠੰਡ ਹੋ ਗਈ ਆ। ਅਨੰਦਪੁਰ ਸਾਹਿਬ ਹੈਗਾ,
ਵਿਖਾ ਦੇ, ਵਿਖਾ ਦੇ ਗਾਂਹ ਜਾ।
ਵਿਖਾਉਣੇ ਵਿਖਾਉ। ਇੱਧਰ ਵੇਖੋ ਪਹਾੜ ਕਿੱਡੇ ਕਿੱਡੇ ਆ, ਉਹ ਚੋਟੀ ਤੋਂ ਉੱਤੇ ਜਾ ਕੇ ਜਾਣਾ ਆਪਾਂ,
ਇਹ ਭੈਣ ਚੋ ਗਾਂਹ ਜਾਣਾ। ਸਿੱਧੇ ਪਹਾੜ ਆ ਭੈਣ ਚੋ।
ਸਿੱਧੇ ਪਹਾੜ ਹੀ ਆ। ਵੇਖੋ ਇਹਨੇ ਪਹਾੜ, ਟਰੈਕਟਰ ਵੇਖੋ ਜਮਾ ਬੰਦ ਹੋ ਗਿਆ, ਹੋ ਗਿਆ, ਰੇਸ ਛੱਡਦਾ ਜਾ ਰਿਹਾ।
ਹਾਂ ਦੀ ਆ। ਓ ਹੋ ਹੋ ਹੋ। ਜੌਂਡੀਅਰ ਕੀ ਕਹਿੰਦਾ?
ਕੋਈ ਨਹੀਂ ਕੋਈ ਨਹੀਂ, ਘਾਬਰੋ ਨਾ, ਟਰੈਕਟਰ ਦਾ ਜ਼ੋਰ, ਠੰਡ ਹੋ ਗਈ ਆ।
ਸੰਭੀ ਆ ਮਾਮਲਾ ਕੀ। ਅਨੰਦਪੁਰ ਸਾਹਿਬ
ਅਨੰਦਪੁਰ ਸਾਹਿਬ ਹੈਗਾ,
ਵਿਖਾ ਦੇ, ਵਿਖਾ ਦੇ ਗਾਂਹ ਜਾ।
ਵਿਖਾਉਣੇ ਵਿਖਾਉਣੇ ਆ, ਇੱਥੇ ਹੀ ਦਿਖੂਗਾ ਅਨੰਦਪੁਰ ਸਾਹਿਬ ਦਿਖਾਉਣੇ ਆ।
ਇੱਥੋਂ ਨੌ ਕਿਲੋਮੀਟਰ।
ਨੌ ਕਿਲੋਮੀਟਰ ਰਹਿ ਗਏ ਨੈਣਾ ਦੇਵੀ, ਇੱਥੋਂ ਦਿਖੂਗਾ ਨਾ। ਆਹੋ, ਨਹੀਂ ਨਹੀਂ, ਪਿੱਛੇ ਰਹਿ ਨੂੰ ਅਨੰਦਪੁਰ ਸਾਹਿਬ ਰਹਿ ਗਿਆ ਇੱਧਰ।
ਓ ਨਹੀਂ ਨਹੀਂ, ਪਿੱਛੇ ਨੂੰ ਵੇਖ, ਇੱਧਰ ਨੂੰ। ਓ ਵੇਖ ਸਾਹਮਣੇ।
ਓ ਚਿੱਟਾ ਜਿਹਾ ਰਹਿ ਗਿਆ।
ਓਹੋ ਹਾਂ,
ਪੂਰਾ ਜ਼ੋਰ ਲੱਗ ਰਿਹਾ ਮੇਰੇ ਵੀਰੋ, ਟਰੈਕਟਰ, ਗੱਡੀਆਂ, ਮੋਟਰ ਨੇ। ਉਹ ਟਰੈਕਟਰ ਆਉਂਦਾ, ਉਹ ਵੇਖ ਕਮਾਲ ਹੋ ਗਈ, ਵਿੱਚ ਮਾਰਿਆ, ਡਰ ਗਿਆ ਕੋਈ।
ਓ ਭੈਣ ਮੋਟਰਸਾਈਕਲ ਹੀ ਮਾਰਿਆ ਉਹਨੇ।
ਇੱਕ ਨੂੰ ਫੇਰ ਟਰੈਕਟਰ ਦਾ ਜ਼ੋਰ ਲੱਗ ਗਿਆ।
ਵਾਹ ਜੀ ਵਾਹ, ਕਿਆ ਸੀਨ ਹੈ।
ਉਹ ਲਓ ਜੀ, ਉਹ ਕੈਮਰੇ ਦੇ ਵਿੱਚ ਆ ਨਹੀਂ ਰਹੇ ਪਹਾੜ।
ਜੈ ਮਾਤਾ ਦੀ, ਜੈ ਮਾਤਾ ਦੀ।
ਵਾ ਲੈ ਆ ਬਾਬਾ,
ਹੋ ਗਿਆ ਹੋ ਗਿਆ, ਵੇਖੀ ਹੁਣ ਵੇਖ ਸਾਹਮਣੇ।
ਉਹ ਲੈ ਹੁਣ ਵੇਖੋ, ਇੱਥੋਂ ਵੇਖੋ, ਚੈੱਕ ਕਰੋ, ਨਿੱਕੇ ਨਿੱਕੇ ਘਰ ਦੇ ਸਾਰੇ ਆ।
ਹਾਂ ਭੈਣ ਦੀ ਆ ਤੇ ਆ
ਮੈਂ ਪੂਰਾ ਰਿਸਕ ਲੈ ਕੇ ਵੀਡੀਓ ਬਣਾ ਰਿਹਾ। ਵੇਖੋ ਕਿੰਨੀ ਸੋਹਣੀ ਹਰਿਆਵਲੀ ਹੈ, ਚੈੱਕ ਕਰ ਸਕਦੇ ਤੁਸੀਂ।
ਓਏ ਮੈਨੂੰ ਚੱਕਰ ਆਉਂਦੇ ਮੈਂ ਨੀ।
ਦੇਖੋ ਖਾਈ ਕਿੱਡੀ,
ਬਾਂਦਰ ਵੇਖੋ ਓਏ, ਕਿੱਥੇ ਆ?
ਉਹ ਬਾਂਦਰ ਵੇਖ ਲਓ, ਉਹ ਵੇ
ਕੁੱਤੇ ਬਹੁਤ ਹੁੰਦੇ ਨਾਲ ਦੇ ਵੀਰੇ, ਬੜੇ ਮੋਟੇ ਮੋਟੇ ਲੈਂਦੇ ਆ।
ਚੱਲਦੇ ਜਾ ਰਹੇ ਆ।
ਓਏ ਭੈਣ, ਉਹ ਵੇਖ, ਉਹ ਤਾਂ ਉਹ ਚੜਾਈ ਵੇਖ ਉਤਲੀ।
ਉਹ ਜਾਣੀ ਸੜਕ ਤੇ, ਉਹ ਚੜਾਈ ਜਾਣਾ ਆਪਾਂ।
ਓਏ ਆ ਰਿਹਾ ਤੁਹਾਡਾ ਬੇਲੀ ਆਵੇ ਕੰਜਰ ਦਿਆ।
ਆ ਰਿਹਾ।
ਉਹ ਵੇ ਬੈਲ ਪੈਗ ਲਾ ਕੇ ਤੋਂ ਉਹ ਪਿਆ ਯਾਰ ਲੈ।
ਲਓ ਜੀ, ਚੈੱਕ ਕਰੋ ਮੇਰੇ ਵੀਰਿਓ ਹੁੰਦਾ।
ਦੇਖ ਲੈ ਇੱਥੋਂ ਲੰਘੋ।
ਆਹ ਦੇਖੋ, ਤੁਹਾਨੂੰ ਤੇ ਤਾਂ ਦਿਖਾਇਆ ਸੀਗਾ। ਆਹ ਜਿਹੜਾ ਹੋਟਲ ਹੈ, ਹੋਟਲ ਪਾਇਆ ਖਾਣ ਪੀਣ ਵਾਲੇ ਕਈ ਲੋਕ ਇੱਥੇ ਰਹਿੰਦੇ ਵੀ ਆ ਰਾਤ ਨੂੰ। ਹੌਲੀ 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 ਹੌਲੀ, ਉਹ ਬਣਾ ਨਹੀਂ ਇਕੱਠੀ ਇੱਧਰ ਦਾ ਕੋਈ ਦੀਦਾ ਹੀ ਨਹੀਂ। ਉਹ ਵਾਹਿਗੁਰੂ, ਚਲੋ ਚਲੋ,
ਤਾਂ ਲੋਡ ਕਰੂਗਾ ਇਹ
ਛਾਲ ਪੈਂਦੀ ਆ।
ਕੀ ਆ ਵੀ।
ਆਹ ਨਿੱਕੇ ਨਿੱਕੇ ਦੁਕਾਨ।
ਓ ਵੇ,
ਆਹ ਵੇਖੋ ਤੁਸੀਂ,
ਕੀ ਹੋ ਗਿਆ?
ਲੈ ਲਓ ਸਾਸ, ਇਹ ਟਰੈਕਟਰ ਲੈ ਲੈ ਸਾਸ।
ਖਾਣ ਆਉਣਾ ਕੀ ਹੋ ਗਿਆ? ਚੱਲ
ਆਹ ਉਹਦੇ ਜਾਣਾ, ਆਹ ਉਹ ਤੇ ਜਾਣਾ, ਬਸ ਥੋੜੀ ਵਾਟ ਰਹਿ ਗਈ ਆ।
ਚੱਲ ਜਾ ਕੰਜਰ ਦਾ ਖਿੱਚ ਕੇ ਚੱਲ।
ਕੋਈ ਨਾ ਕੋਈ ਨਹੀਂ, ਰਾਤ ਦਾ ਚਲੋ ਬਸ ਨੇੜੇ ਹੀ ਆ ਗਏ ਹੁਣ ਤਾਂ ਆਪਾਂ। ਲਓ ਜੀ, ਥੱਲੇ ਆ ਚੈੱਕ ਕਰੋ, ਬਹੁਤ ਆਪਾਂ ਨੀਵੇਂ ਰਹਿੰਦੇ ਆ। ਅਜੇ ਥੋੜੀ ਵਾਟ ਪਈ ਆ ਜੇ ਘੱਟੋ ਘੱਟ
ਲਿਆ ਬੱਦਲ ਜਿਹੜਾ ਉਹ ਵੇਖ, ਆਇਆ ਨਾ ਬੱਦਲ ਹੋਵੇ।
ਜੀ। ਇੱਥੋਂ ਪੂਰਾ ਮਾਰਕੀਟ ਪੂਰੀ ਇੱਥੋਂ ਦਿਖਦੀ ਆ ਨਾ।
ਆਲੇ ਤੋਂ ਬੱਦਲ ਉਹਦਾ ਬਾਅਦ ਆ ਵੇ ਕਲੜਾ ਵੇ, ਉਹਦਾ ਬਾਅਦ
ਲਓ ਚੈੱਕ ਕਰੋ ਨੈਣਾ ਦੇਵੀ ਮਾਤਾ ਦਾ ਮੰਦਰ ਦਾ ਵਿਊ।
ਹਾਏ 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 ਹਾਏ,
ਟਰੈਕਟਰ ਮਹਾ ਜਾਂਦਾ, ਬੈਂਕਾਂ ਨੇ ਟਰੈਕਟਰ ਲੈ ਕੇ ਆਂਦਾ ਇੱਥੇ ਹੀ।
ਕੋਈ ਨਹੀਂ ਨਹੀਂ ਹੱਥ ਲਾਉਂਦਾ।
ਟਰੈਕਟਰ ਨਾਲ ਆਉਣ ਨਹੀਂ ਦਿੰਦੇ, ਪਰ ਅਸੀਂ ਲੈ ਜਾਂਦੇ ਆ। ਚੈੱਕ ਕਰ ਸਕਦੇ ਆ, ਥੋੜੀ ਵਾਟ ਰਹਿ ਗਈ ਆ। ਲਓ ਜੀ, ਟਰੈਕਟਰ ਰਿਸਪੌਂਸ ਦੇਣਾ ਘੱਟ ਹੋ ਗਿਆ।
ਪੇੜ ਵੇਖੀ ਜਾਂਦਾ ਥੱਲੇ।
ਔਰ ਆਹ ਵੇਖੋ ਤੁਸੀਂ ਪਹਾੜੀਆਂ ਕਿੱਧਰ ਦੀ ਕਿੱਧਰ ਸੱਪ ਵਾਂਗੂ ਵੇਖ ਰਹੀਆਂ।
ਵਾਦੀ ਨੇ ਕਹਿੰਦਾ ਸਿਆਪੇ ਪਾ ਲਿਆ ਇਹਨਾਂ ਮਗਰ ਲੱਗ ਕੇ ਨੈਣਾ ਦੇਵੀ ਦਾ।
ਆਹ ਮਰੂਤੀ ਕਿੱਧਰ ਠੱਲੀ ਬੈਠੇ ਆ।
ਪਹਿਲੀ ਵਾਰੀ ਟਰੈਕਟਰ ਲਿਆਂਦਾ ਇੱਥੇ ਇਹਨਾਂ ਨੇ।
ਵੇਖੋ ਕਿੰਨੀ ਖੂਬਸੂਰਤੀ ਇੱਧਰ। ਲਓ ਜੀ, ਇੱਕ ਸਿੰਘ ਆਪਣਾ ਰਹਿ ਗਿਆ, ਉਹਦੀ ਵੇਟ ਕਰ ਰਹੇ ਆ ਆਪਾਂ ਹੁਣ, ਉਹਦੀ ਉਡੀਕ ਕਰ ਰਹੇ ਆ।
ਆ ਦੀਦੇ ਨਹੀਂ ਕਿਤੇ, ਬਹੁਤ ਚੜ ਕੇ ਆਊਗਾ ਉਹ।
ਆ ਇੰਤਜ਼ਾਰ ਕਰ ਰਹੇ। ਉਹ ਫੋਟੋ ਸ਼ੂਟ ਦੇ ਵਿੱਚ ਵਿੱਚ ਹੀ ਰਹਿ ਗਿਆ। ਉਹ ਆਉਂਦਾ, ਤੁਹਾਨੂੰ ਦੇ ਦਿਖਦਾ ਹੋਏਗਾ। ਹੁਣ ਉਡੀਕ ਰਹੇ।
ਇੱਕ ਸਾਥੀ ਪਿੱਛੇ ਰਹਿ ਗਿਆ, ਉਹ ਦੇ ਰਿਹਾ ਸੀ, ਟਾਈਮ ਲੱਗ ਗਿਆ ਉਹਨੂੰ।
ਹੁਣ ਹੁਣ ਆ ਰਹੇ ਆ।
ਕੈਮਰਾ ਕੈਮਰਾਮੈਨ ਪਿੱਛੇ ਹੀ ਛੱਡ ਆਂਦਾ।
ਕੈਮਰਾਮੈਨ ਪਿੱਛੇ ਛੱਡਤਾ। ਚਲੋ ਆਉਂਦਾ,
ਪਰੇ ਹੋ ਗਏ ਵੇਖੋ,
ਚਲੋ ਆ ਜਾਂਦਾ। ਉਹਦੇ ਜੋ ਵੇਖ ਲਓ।
ਉਹ ਰਾਹ ਆਉਂਦਾ ਏ।
ਲਓ ਜੀ, ਮੀਂਹ ਵੀ ਆ ਗਿਆ। ਉਹ ਆਉਂਦਾ ਪਿਆ, ਉਹ
ਓ ਆ ਰੇ ਪਿੱਛੇ ਹੀ ਆ।
ਮੀਂਹ ਆ ਗਿਆ ਬਰੋਬਰਾਂ ਦਾ। ਇਹਦਾ ਮਾਤਾ ਦਾ ਮੰਦਿਰ ਕਾਫੀ ਦੂਰ ਆ, ਥੋੜਾ ਰਹਿ ਗਿਆ, ਪੰਜ ਛੇ ਕਿਲੋਮੀਟਰ ਰਹਿ ਗਿਆ। ਕੋਈ ਨਹੀਂ, ਪਹੁੰਚਦੇ ਹਾਂ ਹੌਲੀ ਹੌਲੀ। ਚੜ੍ਹਾਈ ਅਜੇ ਬਹੁਤ ਪਈ। ਫਿਰ ਮੀਂਹ ਪੈਣ ਕਰਕੇ ਆਪਾਂ ਸਾਰਾ ਕੁਝ ਬੰਦ ਬੁੰਦ ਕਰਤਾ ਸੀ, ਤਰਪਾਲ ਤਰਪੂਲ ਪਾਤਾ ਹੀ ਆ। ਆ ਤੁਸੀਂ ਅੰਦਾਜ਼ਾ ਲਾ ਸਕਦੇ ਆ ਸੀਟ ਤੇ ਵੇਖੋ ਕਿੰਨੀਆਂ ਉੱਤੇ ਪੈ ਰਹੀਆਂ। ਲਓ ਜੀ, ਚੈੱਕ ਕਰੋ ਮਾੜਾ ਜਿਹਾ।
ਆਰੇ ਥੱਲੇ ਚੱਲਿਆ ਮੈਂ ਤਾਂ।
ਹੈਂ, ਉਹ ਕਿੱਧਰ ਚੱਲਿਆ ਭਰਾਵਾ?
ਕੰਜਰ ਦਾ ਕਿੱਧਰ ਚੱਲਿਆ?
ਬਹਿ ਜਾ, ਡਿੱਗ ਡੁੱਗ ਨਾ ਪਈ।
ਕਹਿੰਦੇ ਮੁੰਡਿਆਂ ਨੂੰ ਠੰਡ ਲੱਗ ਰਹੀ ਹੈ, ਕੋਟ ਕੋਟੀਆਂ ਸਾਰੀਆਂ ਚੜਾ ਲਈਆਂ। ਇੱਧਰ ਚੈੱਕ ਕਰੋ ਤੁਸੀਂ, ਕਦੇ ਮੀਂਹ ਪੈ ਜਾਂਦਾ ਇੱਥੇ ਸੜਕ ਜਮਾਂ ਸੁੱਕੀ, ਇੱਥੇ ਸੜਕ ਜਮਾਂ ਸੁੱਕੀ ਪਈ ਹੈ ਨਾ, ਥੱਲੇ ਮੀਂਹ ਪੈਣਾ।
ਦੋ ਕਿਲੋਮੀਟਰ ਹੋਰ ਜਾਣਾ ਆਪਾਂ।
ਦੋ ਕਿਲੋਮੀਟਰ ਰਹਿ ਗਿਆ ਨੈਣਾ ਦੇਵੀ, ਦੋ ਕਿਲੋਮੀਟਰ ਰਹਿ ਗਿਆ। ਆ ਆ ਗਿਆ ਪੁਲ ਜਾ। ਲਓ ਜੀ,
ਆਹ ਵੇ ਉਧਰ ਆ ਨੈਣਾ ਦੇਵੀ, ਨੈਣਾ ਦੇਵੀ ਸਾਹਮਣੇ ਉਹ ਵੇ।
ਲਓ ਜੀ, ਉਹ ਵੇਖੋ ਖਾਈ ਵੇਖੋ, ਵੇਖੋ ਤੁਸੀਂ। ਓਹੋ ਓਹੋ, ਬੜੇ ਪਾਸ ਕੱਟ
ਇੱਧਰ ਇੰਨੀ ਉੱਚੀ ਆਏ
ਇੰਨੀ ਉੱਚੀ ਰਹਿ ਗਈ। ਆਹ ਰੋਡ ਤੋਂ ਆਪਾਂ ਆਏ, ਜਿਹੜਾ ਨਾਲ ਦਾ ਰੋਡ ਆ।
ਇੱਕ ਸੌ ਪੰਜ
ਆਹ ਰੇ ਬੋਰਡ ਲੱਗੇ ਗਾਂ ਗਾਣਾ ਆ ਰਿਹਾ
ਜਵਾਨਾ ਜੀ।
ਆ, ਵੇਖੋ ਬੋਰਡ ਤੇ ਵੀ ਵੇਖ ਸਕਦੇ ਆ ਦਾ। ਪਰ ਇੱਧਰ ਵੀ ਟੈਕਨੋਲੋਜੀ ਬਹੁਤ ਜ਼ਿਆਦਾ ਆ ਗਈ ਹੈ, ਖੰਭੇ ਖੁੰਭੇ ਲੱਗ ਚੁੱਕੇ ਨੇ, ਲਾਈਟਾਂ ਲੂਟਾਂ ਲੱਗੀਆਂ। ਉਹ ਵੇਖੋ ਸਾਹਮਣੇ ਤੁਹਾਨੂੰ ਪੂਰਾ ਕਲੀਅਰ ਨਜ਼ਰ ਆ ਰਿਹਾ। ਤੁਹਾਨੂੰ ਜੋੜੇ ਮੋੜ ਨੂੰ ਜਿੱਥੇ ਛਾਲ ਮਾਰੀ ਸੀ ਉਹ ਵੀ ਦਿਖਾਵਾਂਗੇ। ਉਹ ਵੇਖੋ ਕਿੰਨੇ ਆਪਾਂ ਥੱਲੋਂ ਆਏ ਆ, ਨੇੜੇ ਆ ਗਏ ਬਿਲਕੁਲ।
ਉਹ ਉੱਤੇ ਜਾ ਕੇ, ਉਹ ਉਹ ਉੱਤੇ ਜਾ ਕੇ ਰੁਕਣਾ ਟਰੈਕਟਰ।
ਉਹ ਉੱਪੇ ਜਾ ਕੇ ਜਿੱਥੇ ਉਹ ਤੁਹਾਨੂੰ ਜਗ੍ਹਾ ਦਿਸ ਰਹੀ ਉੱਥੇ ਰੁਕਣਾ। ਕਹਿੰਦੇ ਜੱਬ ਚੁੱਕਿਆ। ਆਹ ਖਾਈ ਵੇਖ ਲਓ, ਆਹ ਵੇਖ ਲਓ ਬਈ, ਇੰਨੀ ਵਾਰ ਰਹਿ ਗਈ ਆ। ਹੌਲੀ ਹੌਲੀ ਨੇੜੇ ਹੋਣ ਡੇ ਆਪਾਂ। ਆਹ ਵੇਖੋ ਸਾਰੇ ਸਿੰਘ ਹੋ ਰਹੇ ਆ, ਉੱਧਰ ਵਾਪਸ ਬਹੁਤ ਆ ਰਹੇ ਆ। ਜਾ ਕੇ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ।
ਉਹ ਰਹੀ ਓਏ ਟਰਾਲੀ ਜੀ, ਆ ਜਾਂਦੀ ਆ ਵੇ। ਆਹੋ ਓਏ, ਆਹੋ ਜਾਂਦੀ ਕੰਜਰ, ਉਹ ਤਾਂ ਖੜੀ ਆ ਵਿਚਾਲੇ ਓਏ।
ਆਹੋ ਆਹ
ਨਹੀਂ ਜਾਂਦੀ ਪਈ ਆ।
ਭਰਾਵਾ ਜਾਂਦੀ ਆ, ਹੌਲੀ ਹੌਲੀ ਜਾਂਦੀ ਆ।
ਉਹ ਦੋ ਆਏ, ਦੋ ਆ ਓਏ।
ਉਹ ਟਰਾਲੀ ਦੇਖ ਰਹੀ ਜੂਮ।
ਭੈਣ ਜੋ ਐ ਤਾਂ ਥੱਲੇ ਓਏ, ਥੱਲੋਂ ਤਾਂ।
ਮੈਂ ਡਰਦਾ ਹੀ ਬੜਾ ਹੁੰਦਾ ਬੰਦਾ ਹਨਾ। ਕੋਲ ਪਹੁੰਚ ਚੁੱਕੇ ਆ। ਇਧਰ ਨਿੱਕਾ ਜਿਹਾ ਸ਼ਹਿਰ ਆ ਨੈਣਾ ਦੇਵੀ ਜਿਹਦਾ ਮੰਦਿਰ ਆ, ਉਹ ਤੁਹਾਨੂੰ ਸਾਹਮਣੇ ਉੱਪਰ ਦਿਖ ਰਿਹਾ ਹੋਣਾ। ਇਹ ਸ਼ਹਿਰ ਆ ਥੋੜਾ ਜਿਹਾ ਸ਼ਹਿਰ ਤੁਸੀਂ ਚੈੱਕ ਕਰ ਸਕਦੇ ਹੋ। ਚੜ੍ਹਾਈ ਬਹੁਤ ਸੀ ਪਰ ਟਰੈਕਟਰ ਬੜਾ ਰੋ ਪਿਆ, ਰੋ ਰੋ ਕੇ ਬਹਿ ਗਿਆ। ਉਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸ਼ਹਿਰ ਦਾ ਪੂਰਾ ਬਿਲਡਿੰਗ ਬੁਲਡਿੰਗ ਲੈਂਟਰ ਲੂੰਟਰ ਪਾਏ ਹੋਏ ਆ, ਪੂਰਾ ਪੱਕਾ ਕੰਮ ਕੀਤਾ। ਜਿਵੇਂ ਆਪਾਂ ਥੱਲੇ ਪੰਜਾਬ ਦੇ ਵਿੱਚ ਫਿਰਦੇ ਹੁੰਦੇ ਨਾ, ਸਾਰਾ ਕੁਝ ਵਧੀਆ ਕਰਦੇ ਹੁੰਦੇ ਆ, ਉਵੇਂ ਹੀ ਹਿਸਾਬ ਹੈਗਾ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਉਹ ਸਾਹਮਣੇ ਹੈ ਨੈਣਾ ਦੇਵੀ, ਉਹ ਮੇਨ ਜਿਹੜਾ ਮੰਦਿਰ ਆ ਉੱਥੇ ਆ। ਆਹ ਸਾਰੀ ਪਾਰਕਿੰਗ, ਬੱਸਾਂ ਕਾਰਾਂ ਇੱਥੇ ਠੱਲੇ। ਆਪਾਂ ਕੋਸ਼ਿਸ਼ ਕਰਦੇ ਕੋਲੇ ਲੈ ਕੇ ਜਾਂਦੇ ਆ ਟਰੈਕਟਰ। ਇੱਕ ਜੌਂਡੀਅਰ ਉਹ ਖੜਾ ਟਰੈਕਟਰ, ਜੌਂਡੀਅਰ ਟਰੈਕਟਰ ਆ ਇੱਕ ਉਹ ਖੜਾ, ਇਹ ਵੀ ਸਿੰਘ ਕੋਈ ਲੈ ਕੇ। ਇੱਧਰ ਤੁਸੀਂ ਤੁਹਾਨੂੰ ਹੁਣ ਇੱਧਰ ਦਿਖਾਉਂਦੇ ਆ।
ਆਹ ਵੇਖੋ ਓਏ, ਹੁਣ ਉਹ ਵੇਖੀ, ਉਹ ਵੇਖੀ, ਸਿੱਧਾ ਨਾ ਤਾਰਦੀ। ਬਸ ਇੱਥੇ ਤੱਕ ਲਾਸਟ ਆ। ਲਓ ਜੀ, ਟਰੈਕਟਰ ਆਪਾਂ ਠਾਲਤਾ ਪਾਰਕਿੰਗ ਦੇ ਵਿੱਚ। ਆਇਓ, ਹੁਣ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਤੁਹਾਨੂੰ ਦਿਖਾਉਣੇ ਆ, ਤੁਸੀਂ ਕਦੇ ਵੇਖੀ ਨਹੀਂ ਹੋਣੀਗੀ। ਐਂ ਦੀ ਲੰਘ ਜਾ ਥੱਲੋਂ ਦੀ। ਇਹ ਤਾਰ ਹੀ ਪੱਕੀ ਭਰੀ ਪਈ ਆ, ਬੜਾ ਸਟਰਗਲ ਕਰਨਾ ਪੈਂਦਾ। ਲਓ ਜੀ, ਤੁਹਾਨੂੰ ਦੁਨੀਆ ਦਿਖਾਉਣ ਲੱਗੇ ਸਾਰੀ, ਸਾਰੀ ਤਾਂ ਨਹੀਂ, ਥੋੜੀ ਕਹਿ ਸਕਦੇ ਹਾਂ। ਲਓ ਜੀ, ਚੈੱਕ ਕਰੋ ਦੁਨੀਆ। ਲਓ ਜੀ, anandpursahib ਵੇਖ। ਲਓ ਮੇਰੇ ਵੀਰੋ, ਆਪਾਂ ਚੜ੍ਹਾਈ ਸ਼ੁਰੂ ਕਰ ਦਿੱਤੀ ਆ। ਪੌੜੀਆਂ ਦਾ ਰਸਤਾ ਲੈ ਲਿਆ ਆਪਾਂ, ਤੁਹਾਨੂੰ ਦਿਖਾਉਣੇ ਆ। ਪੌੜੀਆਂ ਦਾ ਰਸਤਾ ਲੈ ਲਿਆ, ਇਹਦੇ ਚੜ੍ਹਾਈ ਸ਼ੁਰੂ ਕਰ ਦਿੱਤੀ ਆ। ਤੇ ਉਹ ਸਿੰਘ ਆਉਂਦੇ ਪਏ ਆ, ਉਹ ਟਰੈਕਟਰ ਖੜਾ ਆਪਣਾ। ਆ ਜਾਓ। ਓਏ ਹੁਣ ਤੁਰੇ, ਅਸੀਂ ਕਦੋਂ ਦੇ ਖੜੇ ਆ। ਆ ਤੁਸੀਂ ਚੈੱਕ ਕਰ ਸਕਦੇ ਆ। ਆ ਜਾਓ, ਦਿਖਾਉਣੇ ਤੋਂ ਅੱਗੇ ਅੱਗੇ। ਉਹ ਜੀ, ਪੌੜੀਆਂ ਚੜ੍ਹ ਚੜ੍ਹ ਕੇ ਬੱਸ ਹੋ ਚੁੱਕੀ ਆ। ਹੁਣ ਦੂਜਾ ਰਸਤਾ ਲੈ ਲਿਆ ਢਾਲ ਵਾਲਾ। ਤੁਹਾਨੂੰ ਦਿਖਾਉਣੇ ਆ ਕਿੰਨੀ ਵਾਟੋਂ ਆਏ ਆ। ਉਹ ਚੈੱਕ ਕਰੋ ਵਿਊ ਸਾਰਾ, ਕਿੰਨਾ ਸੋਹਣਾ ਨਾ। ਉਹ ਬਾਂਦਰ ਵੇਖੋ, ਵੇਖੋ, ਉਹ ਥੱਲੋਂ ਆਏ ਆ, ਉਹ ਗ੍ਰੀਨ ਸ਼ਰਟ ਦੇ ਥੱਲੇ। ਮਿਲਦੇ ਗਾਂਹ ਜਾ ਕੇ। ਤਾਂ ਸਾਡਾ ਸਿੰਘ ਜਾ ਰਿਹਾ। ਪਹੁੰਚ ਚੁੱਕੇ ਆ ਪੌੜੀਆਂ ਚੜ੍ਹ ਚੜ੍ਹ ਕੇ। ਤੁਹਾਨੂੰ ਅੰਦਰ ਚੈੱਕ ਦਿਖਾਉਣੇ ਜੇ ਕੈਮਰਾ ਅਲਾਉਡ ਹੋਇਆ, ਦਰਸ਼ਨ ਕਰਾਵਾਂਗੇ। ਦੇਖੋ ਤੁਸੀਂ। ਲਓ ਜੀ, ਝੰਡੇ ਲੱਗੇ ਆ। ਆ ਥੱਲੇ ਹੀ ਬਣਿਆ ਹੋਇਆ ਦਰਬਾਰ, ਪੌੜੀਆਂ ਦੇ। ਆਹ ਵੇਖੋ ਜੀ, ਇੱਥੇ ਜਾਂਦੇ ਨੇ। ਉਹ ਇੰਨੇ ਨੇ। ਲਓ ਜੀ, ਕਹਿੰਦੇ ਪਹੁੰਚ ਚੁੱਕੇ ਆ ਮੰਦਰ ਨਾ। ਦੇਖੋ ਤੁਸੀਂ, ਚੈੱਕ ਕਰ ਸਕਦੇ ਆ।
ਇੱਧਰ ਆ ਜਗ੍ਹਾ,
ਕਿੱਧਰ? ਜੌਨੇ ਮੋੜ ਦੀ, ਜੌਨੇ ਮੋੜ ਦੀ, ਹਾਂ, ਜੌਨੇ ਮੋੜ ਦੀ ਜਗ੍ਹਾ ਇੱਧਰ ਆ।
ਇੱਧਰ ਗੇਟ ਲੱਗਾ ਉਹ।
ਉਹ ਤੁਸੀਂ ਚੈੱਕ ਕਰੋ, ਦਿਖਾਉਣੇ ਤੁਹਾਨੂੰ ਗਾਂਹ ਜਾ ਕੇ। ਇੱਥੇ ਪੰਡਤ ਜੀ ਪਤਾ ਨਹੀਂ ਕੀ ਬਣਾ ਰਹੇ ਆ। ਲਓ ਜੀ, ਹਵਨ ਹਵਨ ਕਰ ਰਹੇ ਇੱਥੇ। ਹਵਨ ਹਵਨ ਚੱਲ ਰਿਹਾ ਕੋਈ, ਹਵਨ ਹਵਨ ਚੱਲ ਰਿਹਾ। ਚਲੋ, ਹਾਂ, ਸ੍ਰੀ ਅਕਾਲ। ਇੱਥੇ ਜਗਾਰੇ ਚੱਲਣ ਡੇ ਆ ਇੱਥੇ ਹੀ। ਆ ਰਿਹਾ ਮੰਦਰ ਜੀ, ਚੈੱਕ ਕਰੋ। ਨੈਣਾ ਦੇਵੀ ਜੀ ਦੇ ਮੰਦਰ ਤੇ ਚੈੱਕ ਕਰ ਸਕਦੇ ਆ, ਦਰਸ਼ਨਦਾਰੇ ਕਰਦੇ ਆ। ਆ ਝੰਡੇ ਲੱਗੇ ਬਹੁਤ ਬਹੁਤ ਵੱਡੇ ਵੱਡੇ, ਆਰਮੀ ਦੇ ਅੰਡਰ ਆ ਸਾਰਾ ਮੰਦਰ। ਉਹਨੇ ਮੋੜ ਨੇ ਛਾਲ ਮਾਰੀ ਸੀ ਉਹ ਸਾਹਮਣੇ।
ਉਹ ਉਥੇ ਮਾਰੀ ਸੀ ਛਾਲ ਜੋਨੇ ਮੋੜ ਨੇ।
ਇੱਥੋਂ ਮਾਰੀ ਛਾਲ।
ਹੋਰ ਗੇਟ ਤੋਂ। ਲਓ ਜੀ, ਦਰਸ਼ਨ ਦਾਰੇ ਕਰ ਲਏ, ਪ੍ਰਸ਼ਾਦ ਦੇ ਲਿਆ, ਜੋਨੇ ਮੋੜ ਛਾਲ ਮਾਰ। ਇੱਧਰ ਦਾ ਲੰਗਰ ਆ, ਲੰਗਰ ਵਿੱਚ ਚੌਲ ਆ, ਕੜੀ ਚੌਲ ਆ ਤੇ ਨਾਲ ਦਾਲ ਆ। ਸੁਣਿਆ ਕਹਿੰਦੇ ਲੰਗਰ ਚੱਲਦਾ ਹੈ। ਇੱਧਰ ਨੰਗਲ ਡੈਮ ਆ ਉਧਰਲੇ ਪਾਸੇ ਕਹਿੰਦੇ ਆ ਸਾਰਾ। ਲਓ ਜੀ, ਨੰਗਲ ਡੈਮ ਪਹੁੰਚ ਗਏ ਆ, ਚੈੱਕ ਕਰੋ। ਇੱਥੇ ਖੇਤੀ ਕਰਦੇ।
ਦੇਖਣ ਨੂੰ ਹੀ ਲੱਗਦਾ ਨੇੜੇ ਆ।
ਚਲੋ ਸਿੰਘ ਰਾਸਤਾ ਭੁੱਲ ਗਏ ਸੀ, ਹੁਣ ਰਾਸਤਾ ਲੱਭ ਗਿਆ। ਆਹ ਇੱਥੇ ਹੈਗਾ ਹੁਣ ਟਰਾਲਾ ਖਲੋਤਾ, ਵੇਖ ਲਓ ਹੁਣ।